ਬਾਬਾ ਜੀ ਇੱਕ ਦਿਨ ਕਹਿਣ ਲੱਗੇ, ਹਰਿਮੰਦਰ ਸਾਹਿਬ ਕਦੀ ਗਏ? ਜੀ ਕਈ ਵਾਰੀ ਗਿਆ। ਕਦੇ ਤ੍ਰਿਪਹਿਰੇ ਦਾ ਕੀਰਤਨ ਕੀਤਾ ਹੈ? ਮੈਂ ਕਿਹਾ ਜੀ ਆਸਾ ਦੀ ਵਾਰ ਦਾ ਕੀਤਾ ਹੈ। ਕਿ ਲੈ ਫਿਰ ਗੱਲ ਕੀ ਹੋਈ? ਤ੍ਰਿਪਹਿਰੇ ਦੇ ਕੀਰਤਨ ਵਿੱਚ ਸਾਰੇ ਦੇਵਤੇ ਹੁੰਦੇ। ਉਹ ਚੌਂਕੀ ਅਖੇ ਦੇਵਤਿਆਂ ਦੀ ਹੈ। ਉਹ ਚੌਂਕੀ ਬਾਬਾ ਸ਼ਾਮ ਸਿੰਘ ਕਰਦਾ ਸੀ, ਬ੍ਰਹਮ ਗਿਆਨੀ ਬਾਬਾ ਸ਼ਾਮ ਸਿੰਘ, ਉਹ ਤ੍ਰਿਪਹਿਰੇ ਦੀ ਚੌਂਕੀ ਕਰਦਾ ਸੀ। ਅੱਜ ਵੀ ਉਸ ਦੀ ਯਾਦਗਾਰ ਉਸ ਦੇ ਡੇਰੇ ਚੋਂ ਕੋਈ ਆ ਕੇ ਇੱਕ ਸ਼ਬਦ ਜ਼ਰੂਰ ਹਾਜ਼ਰ ਕਰ ਜਾਏਗਾ। ਤੇ ਬਾਬਾ ਜੀ ਕਹਿਣ ਲੱਗੇ, ਪਰਕਰਮਾ ਵਿੱਚ ਜਾਂਦੇ ਆ ਕਈ ਵਾਰੀ ਕੋਈ ਕੱਖ ਪੈਰ ਥੱਲੇ ਆਉਂਦਾ, ਕੋਈ ਰੋੜ ਬਣ ਕੇ ਪੈਰ ਥੱਲੇ ਚੁੱਭਦਾ। ਉਹ ਕੱਖ ਜਾਂ ਰੋੜ ਨਾ ਸਮਝੋ, ਕੋਈ ਦੇਵਤਾ ਕੋਈ ਇਹੋ ਜਿਹਾ ਰੂਪ ਧਾਰ ਕੇ ਫਰਸ਼ ਤੇ ਪਿਆ ਹੋਇਆ ਹੈ। ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਦੇ ਯਾਤਰੀ, ਮੇਰੇ ਉੱਤੇ ਪੈਰ ਰੱਖ ਕੇ ਜਾ, ਮੇਰੇ ਉੱਤੇ ਪੈਰ ਟਿਕਾ ਕੇ ਜਾ। ਤੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀਆਂ ਪਰਕਰਮਾ ਕਰ ਰਿਹਾ, ਉਸ ਮਹਾਨ ਤੀਰਥ ਤੇ ਆਏ ਜਿੱਥੇ ਹਰ ਵੇਲੇ, ਹਰ ਘੜੀ, ਹਰ ਛਿਨ ਕੀਰਤਨ ਹੁੰਦਾ। ਨਹੀਂ ਤੇ ਸਾਧ ਸੰਗਤ, ਇਹ ਜਲ ਸਰੋਵਰ ਦਾ, ਇਹ ਤਾਂ ਹੰਸਲੀ ਦੇ ਰਸਤੇ ਨਹਿਰ 'ਚ ਆਉਂਦਾ, ਪਰ ਜਿੰਨਾ ਚਿਰ ਇਹ ਨਹਿਰ 'ਚ ਹੈ ਇਹ ਪਾਣੀ ਹੈ। ਹੰਸਲੀ ਵਿੱਚ ਆ ਕੇ ਵੀ ਇਹ ਪਾਣੀ ਹੈ, ਜਿਸ ਵੇਲੇ ਸਰੋਵਰ ਵਿੱਚ ਆ ਗਿਆ ਤੇ ਇਸ ਦੇ ਵਿੱਚ ਕੀਰਤਨ ਦਾ ਅਕਸ ਪਿਆ, ਇਹ ਅੰਮ੍ਰਿਤ ਹੋ ਗਿਆ। ਇਹ ਹੁਣ ਅੰਮ੍ਰਿਤ ਜਲ ਸਦ ਹੀ ਭਰਪੂਰਾ, ਅੰਮ੍ਰਿਤ ਜਲ ਸਦਾ ਭਰਪੂਰ ਰਹਿੰਦਾ ਇਸ ਵਿੱਚ, ਕਿਉਂਕਿ ਇੱਥੇ ਕੀਰਤਨ ਦਾ ਹਰ ਵੇਲੇ ਪ੍ਰਤੀਬਿੰਬ ਹੈ, ਕੀਰਤਨ ਦਾ ਅਕਸ ਹੈ। ਸਾਧ ਸੰਗਤ, ਅਖੰਡ ਪਾਠ ਰੱਖਦੇ ਹਾਂ, ਨਾਲ ਕੁੰਭ ਰੱਖਦੇ ਹਾਂ। ਇਹ ਘੜਾ ਜਲ ਦਾ ਕਿਉਂ ਰੱਖਦੇ ਹਾਂ? ਕਿ ਜੋ ਕੁਝ ਹੁੰਦਾ ਹੈ ਉਸ ਦਾ ਅਕਸ ਉਸ ਜਲ ਵਿੱਚ ਪੈਂਦਾ। ਉਹ ਜਲ ਹੀ ਤਾਂ ਸੀ ਜਿਹੜਾ ਮੇਰੇ ਪਾਤਸ਼ਾਹ ਨੇ ਅੰਮ੍ਰਿਤ ਤਿਆਰ ਕੀਤਾ, ਬਾਟੇ ਵਿੱਚ ਪਾ ਕੇ ਵਿੱਚ ਖੰਡਾ ਫੇਰਿਆ ਤੇ ਨਿਗਾਹ ਟਿਕਾਈ ਉਸ ਜਲ ਦੇ ਉੱਤੇ ਤੇ ਨਾਲ ਪੜ੍ਹੀਆਂ ਬਾਣੀਆਂ। ਉਹਨਾਂ ਬਾਣੀਆਂ ਦਾ ਸਾਰਾ ਪ੍ਰਭਾਵ ਉਹਨਾਂ ਨੈਣਾਂ ਦੇ ਰਸਤੇ ਉਸ ਜਲ ਵਿੱਚ ਜਿਸ ਵੇਲੇ ਆਇਆ ਤਾਂ ਸਾਧ ਸੰਗਤ ਉਹ ਜਲ ਅੰਮ੍ਰਿਤ ਬਣ ਗਿਆ ਨਾ। ਇਸੇ ਤਰ੍ਹਾਂ ਹਰਿਮੰਦਰ ਸਾਹਿਬ ਦਾ ਸਰੋਵਰ ਇਹ ਆਖਿਆ ਅੰਮ੍ਰਿਤ ਨਾਲ ਭਰਪੂਰ ਹੈ, ਕਿਉਂਕਿ ਇਸ ਅੰਮ੍ਰਿਤ ਵਿੱਚ ਕੀਰਤਨ ਦਾ ਪ੍ਰਤੀਬਿੰਬ ਹੈ, ਕੀਰਤਨ ਦਾ ਅਕਸ ਹੈ। ਔਰ ਜੋ ਯਾਤਰੂ ਆਉਂਦੇ ਹਨ, ਬਾਬਾ ਜੀ ਕਹਿਣ ਲੱਗੇ, ਕੋਈ ਨਾ ਕੋਈ ਰੂਪ ਧਾਰ ਕੇ ਦੇਵਤਾ ਉਹਨਾਂ ਯਾਤਰੂਆਂ ਦੇ ਪੈਰਾਂ ਨਾਲ ਲਿਪਟਦਾ, ਰੂਪ ਵਟਾ ਕੇ। ਜਿਸ ਵੇਲੇ ਕਿ ਦਿਨ ਚੜ੍ਹਦਾ ਫਿਰ ਤੇ ਉਹ ਸਾਰੇ ਚਲੇ ਜਾਂਦੇ।
ਪਰ ਜਿਹੜਾ ਤ੍ਰਿਪਹਿਰੇ ਦਾ ਵੇਲਾ ਹੁੰਦਾ ਹੈ, ਉਸ ਵੇਲੇ ਉਹਨਾਂ ਦੀ ਉਹ ਡਿਊਟੀ ਹੁੰਦੀ ਹੈ, ਉਹਨਾਂ ਉਹ ਵੇਲਾ ਮੰਗ ਕੇ ਲਿਆਉਂਦਾ ਹੈ, ਪਾਤਸ਼ਾਹ, ਸਾਨੂੰ ਆਹ ਵੇਲਾ ਪ੍ਰਦਾਨ ਕਰੋ। ਇਸ ਵਾਸਤੇ ਜੋ ਕੋਈ ਉਸ ਵੇਲੇ ਉੱਠਦਾ ਹੈ, ਉਹਨਾਂ ਸਾਰਿਆਂ ਵਿੱਚ ਕਿਸੇ ਨਾ ਕਿਸੇ ਦੇਵਤੇ ਦਾ ਅਕਸ ਹੁੰਦਾ ਹੈ। ਰਾਖਸ਼ ਨਹੀਂ ਉੱਠ ਸਕਦੇ ਉਸ ਵੇਲੇ, ਅੰਮ੍ਰਿਤ ਵੇਲੇ ਦੇਵਤੇ ਹੀ ਉੱਠਦੇ, ਦੇਵਤੇ। ਤੋ ਜੋ ਕੋਈ ਅੰਮ੍ਰਿਤ ਵੇਲੇ ਗੁਰੂ ਕਾ ਸਿੱਖ ਜਾਗਦਾ ਹੈ, ਉਸ ਦੀ ਪਦਵੀ ਦੇਵਤੇ ਦੀ ਹੈ। ਸਾਧ ਸੰਗਤ, ਉਚਾਰਨ ਕਰੋ ਸ੍ਰੀ ਵਾਹਿਗੁਰੂ।